ਕੁਲਦੀਪ, ਪਿੱਛੇ ਆ ਯਾਰ ਤੂੰ ਮਾੜਾ ਜਿਹਾ।
ਤੇਰੀ ਆਈਡੀ ਵਿੱਚ।
ਭਾਜੀ ਮਾੜਾ ਜਿਹਾ।
ਹੋਰ ਸੁਣਾਓ। ਸਭ ਕੀ ਹਾਲ ਜੀ? ਮਹਾਰਾਜ, ਠੀਕ ਠਾਕ ਜੀ? ਸਭ ਨੂੰ ਅੱਗੇ ਆ ਲੈਣ ਦੇ, ਨਾਲ ਨਾਲ ਖੋਲ।
ਜਾਇਜ਼ਾ ਲੈਣਾ ਹੈ, ਕੀ ਹਾਲਾਤ ਨੇ ਦਰਿਆ ਦੇ?
ਅੱਜ ਆਪਾਂ ਇਸ ਵੇਲੇ ਜਿਹੜਾ ਹਿੰਦ ਪਾਕ ਬਾਰਡਰ ਦੇ ਉੱਤੇ ਜਿਹੜਾ ਰਾਵੀ ਦਰਿਆ ਆ, ਘੋਨੇਵਾਲ ਜਿਹੜਾ ਸਾਡਾ ਏਰੀਆ, ਉੱਥੇ ਆਪਾਂ ਇਸ ਵੇਲੇ ਖੜੇ ਹਾਂ। ਅੱਜ ਸਾਨੂੰ ਪਿੱਛੋਂ ਜਿਹੜਾ ਸਾਈਨ ਆਇਆ ਕਿ ਪਾਣੀ ਜਿਹੜਾ ਦਰਿਆ ਦਾ ਕਾਫੀ ਵੱਧ ਜਾਊਗਾ। ਪਾਣੀ ਬਹੁਤ ਜ਼ਿਆਦਾ ਜਿਹੜਾ ਛੱਡਿਆ ਗਿਆ, ਜਿਹੜਾ ਸ਼ਾਮ ਤੱਕ ਜਾਂ ਅੱਧੀ ਰਾਤ ਤੱਕ ਇੱਥੇ ਪਹੁੰਚ ਜਾਣਾ।
ਉਹ ਪਾਣੀ ਦੇ ਪਹੁੰਚਣ ਨਾਲ ਸਾਨੂੰ ਖਦਸ਼ਾ, ਡਰ ਹੈ ਕਿ ਸਾਡੇ ਕਿਸਾਨਾਂ ਦੀਆਂ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਹੋ ਸਕਦਾ। ਇੱਕ ਤਾਂ ਅਸੀਂ ਅਨਾਉਂਸਮੈਂਟ ਕਰਾਈ ਹੈ ਸਾਰੇ ਪਿੰਡਾਂ ਦੇ ਵਿੱਚ। ਅੱਗੇ ਜਿਹੜੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਹੁਣ ਅੱਗੇ ਨਾ ਜਾਣ। ਸਵੇਰ ਤੱਕ ਇੱਥੇ ਜਲ ਥਲ ਹੋ ਜਾਊਗੀ, ਪਾਣੀ ਪਾਣੀ ਹੋ ਜਾਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਕੁਛ ਦਿਨ ਜਿਹੜਾ ਪਰਹੇਜ਼ ਕਰਨ ਆਪਣੀਆਂ ਜ਼ਮੀਨਾਂ ਤੇ ਜਾਣ ਤੋਂ, ਕਿਉਂਕਿ ਜੇ ਪਾਣੀ ਆ ਗਿਆ, ਕੋਈ ਡੰਗਰ ਵੱਛਾ ਫਸ ਗਿਆ, ਆਪ ਫਸ ਗਏ, ਕਿਉਂਕਿ ਸਭ ਤੋਂ ਜ਼ਿਆਦਾ ਜਾਨ ਮਾਲ ਦਾ ਸਾਨੂੰ ਚਿੰਤਾ ਹੁੰਦੀ ਹੈ। ਅਸੀਂ ਸਾਰੇ ਪ੍ਰਬੰਧ ਕੀਤੇ ਆ। ਮੈਂ ਸਾਰੇ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਡਾਕਟਰ ਸਾਹਿਬਾਨ, ਸਾਰੇ ਮਹਿਕਮਿਆਂ ਨੂੰ ਨਾਲ ਲੈ ਕੇ ਆਇਆ। ਹਰ ਪੱਖ ਦੇ ਅਸੀਂ ਪ੍ਰਬੰਧ ਕੀਤੇ ਆ, ਮਜ਼ਬੂਤ ਪ੍ਰਬੰਧ ਹੈ। ਪਰ ਪਾਣੀ ਕਿਉਂਕਿ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ, ਪਾਣੀ ਜ਼ਿਆਦਾ ਆ ਰਿਹਾ, ਪਰ ਕੋਈ ਨਹੀਂ, ਅਸੀਂ ਹਮੇਸ਼ਾ ਹੀ ਇਹਨਾਂ ਲੜਦੇ ਰਹੇ, ਹਮੇਸ਼ਾ ਹੀ ਪ੍ਰਬੰਧ ਕਰਦੇ ਰਹੇ, ਐਤਕਾਂ ਵੀ ਜਿਹੜੇ ਕਰਾਂਗੇ। ਔਰ ਅਰਦਾਸ ਕਰਦੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਅਗਾੜੀ, ਅੱਜ ਪ੍ਰਕਾਸ਼ ਉਤਸਵ ਵੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਅੱਜ ਦੇ ਦਿਨ ਅਰਦਾਸ ਕਰਾਂਗੇ ਕਿ ਸਾਡੇ ਭਾਈਚਾਰੇ ਦਾ, ਸਾਡੇ ਕਿਸਾਨਾਂ ਦਾ, ਖੇਤੀ ਕਰਨ ਵਾਲੇ ਸਾਡੇ ਮਜ਼ਦੂਰਾਂ ਦਾ ਕੋਈ ਨੁਕਸਾਨ ਨਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੇ ਕੁਦਰਤ ਦਾ, ਕਿਉਂਕਿ ਪਿੱਛੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਪ੍ਰਬੰਧ ਤਾਂ ਅਸੀਂ ਕਰ ਲੈਂਦੇ ਹਾਂ, ਪਰ ਜਿਹੜੀ ਕਈ ਵਾਰ ਇੰਨੀ ਜ਼ਿਆਦਾ ਬਾਰਿਸ਼ ਹੋ ਜਾਂਦੀ, ਇੰਨਾ ਪਾਣੀ ਆ ਜਾਂਦਾ, ਉਹਦੇ 'ਚ ਕਈ ਵਾਰ ਨੁਕਸਾਨ ਹੋ ਜਾਂਦਾ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਜਾਨੀ ਮਾਲੀ ਨੁਕਸਾਨ ਜਿਹੜਾ ਉਹ ਕਿਸੇ ਦਾ ਨਾ ਹੋਵੇ। ਇਸ ਕਰਕੇ ਐਡਵਾਂਸ ਜਿਹੜਾ ਉਹ ਦੇਖਣ ਆਏ ਸੀਗੇ ਕਿ ਕੋਈ ਮਤਲਬ ਇੱਦਾਂ ਦਾ ਨਾ ਹੋ ਜਾਏ ਕਿ ਕੱਲ੍ਹ ਤੱਕ ਕੋਈ ਘਟਨਾ ਵਾਪਰ ਜਾਏ।
ਹੁਣ ਤੱਕ ਪਾਣੀ ਦਾ ਪੱਧਰ, ਇਸ ਟਾਈਮ ਪਾਣੀ ਦਾ ਪੱਧਰ ਕਿੰਨਾ ਆ ਔਰ ਕਿੰਨਾ ਪਾਣੀ ਦਾ ਪੱਧਰ ਹੋਣ ਦਾ ਖਤਰਾ ਹੈ ਕਿ ਕਿੰਨਾ ਜਿਹੜਾ ਪਿੱਛੋਂ ਛੱਡਿਆ ਗਿਆ?
ਉਹਨਾਂ ਨੇ ਪਹਿਲਾਂ 1.5 ਲੱਖ ਕਿਊਸਕ ਪਾਣੀ ਜਿਹੜਾ ਛੱਡਿਆ ਸੀਗਾ ਸਵੇਰੇ, ਤੇ ਹੁਣ 1,44,000 ਕਿਊਸਕ ਪਾਣੀ ਜਿਹੜਾ 3 ਵਜੇ ਛੱਡਿਆ, ਜਿਹੜਾ ਇੱਥੇ ਰਾਤ ਕਰੀਬ ਮੇਰਾ ਖਿਆਲ ਹੈ 11-12 ਵਜੇ ਤੱਕ ਪਹੁੰਚ ਜਾਊਗਾ।
ਇਸ ਵੇਲੇ ਪਾਣੀ ਦਾ ਪੱਧਰ ਕਿੰਨਾ ਕੁ ਹੈ?
ਮੈਂ ਤੁਹਾਨੂੰ ਦੱਸਿਆ, ਸਵੇਰੇ ਜਿਹੜਾ ਛੱਡਿਆ, ਇਸ ਵੇਲੇ ਤੇ ਪਾਣੀ ਅਜੇ ਅੰਡਰ ਕੰਟਰੋਲ ਹੈ, ਪਰ ਜਦੋਂ ਉਹ ਪਾਣੀ ਆਇਆ, ਉਦੋਂ ਡਰ ਆ ਸਾਨੂੰ ਵੀ ਕੋਈ ਨੁਕਸਾਨ ਨਾ ਹੋ ਜਾਏ ਸਾਡਾ। ਉਹ ਬਹੁਤ 3 ਲੱਖ ਕਿਊਸਕ ਪਾਣੀ ਹੋਇਆ।
ਲਗਭਗ 3 ਲੱਖ।
ਇੱਕ ਲੋਕਾਂ ਨੂੰ
ਵੈਸੇ ਅਸੀਂ ਮਤਲਬ ਪਿਛਲੇ ਵਾਰ ਵੀ 2-2.5 ਲੱਖ ਕਿਊਸਕ ਤੇ ਦਰਿਆ ਦੇ ਅੰਦਰ ਅੰਦਰ ਰਹਿ ਜਾਂਦਾ, ਪਰ ਜਦੋਂ ਉਹ ਤੋਂ ਵੱਧ ਜਾਂਦਾ, ਫੇਰ ਫਸਲਾਂ ਦੇ ਵਿੱਚ ਪਾਣੀ ਚੱਲ ਜਾਂਦਾ, ਫੇਰ ਨੁਕਸਾਨ ਹੋ ਜਾਂਦਾ।
ਇੱਕ ਦਰਿਆ ਦੇ ਕੰਢੇ ਰਹਿੰਦੇ ਲੋਕਾਂ ਨੂੰ ਵੀ ਕੋਈ ਅਪੀਲ ਕੀਤੀ ਗਈ ਹੈ?
ਦਰਿਆ ਦੇ ਕੰਢੇ ਲੋਕਾਂ ਨੂੰ ਸਭ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਮਤਲਬ ਸੁਰੱਖਿਅਤ ਥਾਵਾਂ ਤੇ ਜਿਹੜਾ ਆ ਜਾਓ, ਦੋ ਚਾਰ ਦਿਨ ਜਿਹੜਾ ਆਪਣਾ ਖਿਆਲ ਰੱਖੋ, ਪਿੱਛੇ ਆ ਜਾਓ। ਕਿਸੇ ਆਪਣੇ ਵਿਅਕਤੀ ਦਾ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸ ਕਰਕੇ ਸਭ ਨੂੰ ਅਪੀਲ ਕੀਤੀ ਹੈ ਕਿ ਸਾਰੇ ਜਣੇ ਸੁਰੱਖਿਅਤ ਥਾਵਾਂ ਤੇ ਜਿਹੜਾ ਪਹੁੰਚ ਜਾਣ, ਪਿੱਛੇ ਆਪਣੇ ਪਿੰਡਾਂ ਦੇ ਵਿੱਚ ਆ ਜਾਣ। ਹਾਂ।